ਵੀ ਕਰਾਉਣਾ ਹੋਇਆ ਤੇ ਨੰਬਰ ਤੁਹਾਨੂੰ ਆਪਾਂ ਡਿਸਕ੍ਰਿਪਸ਼ਨ 'ਚ ਪਾ ਦਾਂਗੇ। ਤੇ ਇਹ ਸਾਰਾ ਕੁਝ ਆਪਦਾ ਲਿਆਉਂਦੇ ਆ। ਹਾਂਜੀ, welcome ਕਰਦੇ ਆ ਤੁਹਾਡਾ ਆਪਣੇ ਇੱਕ ਹੋਰ ਮਿੰਨੀ ਵਲੌਗ ਦੇ ਵਿੱਚ। ਤੇ ਕਹਿੰਦੇ ਅੱਜ ਦੀਵਾਲੀ ਦਾ ਕਰਕੇ ਮੁੰਡੇ ਕਹਿੰਦੇ ਕੋਠੇ ਨੂੰ ਕਲੀ ਕਰਨੀ ਆ, ਹੈਂ। ਤੇ ਦੋ ਚੋਟੀ ਦੇ ਖਿਡਾਰੀ ਤਾਂ ਲਿਆਏ ਆਪਾਂ, ਸਹਿ ਤੇ ਪੇਸੀ। ਇੱਧਰ ਸਹਿ ਬਾਈ। ਠੀਕ ਆ। ਤੇ ਕਹਿੰਦੇ ਇੱਥੇ ਆਪਾਂ ਉਹ ਆਪਾਂ Dhaliwal ਜਿਵੇਂ ਲਿਖਿਆ ਪਿਆ ਉਵੇਂ ਹੀ ਲਿਖਣਾ। ਇਹ ਆਪਾਂ ਅਲੱਗ ਕਲਰਾਂ 'ਚ ਲਿਖਾਂਗੇ, ਬਾਕੀ ਆਪਾਂ ਕੋਠੇ ਦੇ ਸਾਰੇ ਤੇ ਕਲੀ ਕਰ ਦੇਣੀ ਆ। ਤੇ ਘਰੋਂ ਕਹਿੰਦੇ ਤਿਆਰ ਕਰਕੇ ਲਿਆਂਦਾ ਮੁੰਡੇ ਨੇ ਸਾਰਾ ਸਮਾਨ, ਠੀਕ ਆ। ਤੇ ਕਰਦੇ ਆ ਸ਼ੁਰੂ ਤੇ ਆਪਣੇ ਵਲੌਗ। ਲਓ ਫਿਰ ਬਾਬਿਓ, ਤੇ ਕਹਿੰਦੇ ਕਲੀ ਕਰਨ ਲੱਗ ਗਏ ਮੁੰਡੇ, ਤੇ ਆਪਾਂ ਵੀ ਕਰਦੇ ਆ ਹੁਣ ਸ਼ੁਰੂ, ਠੀਕ ਆ। ਕਲੀ ਕਰਨ ਲੱਗ ਗਏ ਸੀ ਮੁੰਡੇ, ਨਵੇਂ ਖੂਨ ਆ ਖਾਉ ਦੇ। ਤੇ ਇੱਧਰ ਵੀ ਲੱਗੇ ਪਏ ਚੋਬਰ। ਤੇ ਬਸ ਵੀ ਐ ਮੰਨ ਲਓ ਕਿੰਨੇ ਟਾਈਮ ਚ ਕਰ ਦੋਗੇ ਬਾਈ ਰੰਗ ਇਹ? ਹੈ ਬਾਈ? ਬੋਲਦੇ ਨਹੀਂ ਯਾਰ ਇਹ ਤਾਂ। ਆਹ ਬਾਈ ਨੂੰ ਪੁੱਛ ਲਾ, ਇਹ ਇਹਦਾ ਠੇਕੇਦਾਰ ਆ, ਇਹਨੂੰ ਪਤਾ ਲੱਗੂ ਵੀ ਕਿੰਨੇ ਟਾਈਮ ਚ ਕਰਨਗੇ। ਤੇ ਜੇ ਕਿਸੇ ਨੇ ਵੀ ਕਰਾਉਣਾ ਹੋਇਆ ਤੇ ਨੰਬਰ ਤੁਹਾਨੂੰ ਆਪਾਂ ਡਿਸਕ੍ਰਿਪਸ਼ਨ 'ਚ ਪਾ ਦਾਂਗੇ। ਤੇ ਇਹ ਸਾਰਾ ਕੁਝ ਆਪਦਾ ਲਿਆਉਂਦੇ ਆ, ਠੀਕ ਆ। ਇਹਨਾਂ ਤੁਸੀਂ ਠੇਕੇਦਾਰੀ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਵੀ ਠੇਕੇ ਤੇ ਕਰਨਾ ਜਾਂ ਦਿਹਾੜੀ ਤੇ। ਇਹ ਕਹਿੰਦੇ ਵੀ ਅੱਜ ਸਾਰਾ ਕੰਪਲੀਟ ਕਰਕੇ ਹੀ ਜਾਣਗੇ ਘਰੇ ਇਹ, ਓਨਾ ਟਾਈਮ ਜਾਂਦੇ ਨਹੀਂ। ਨਾਲੇ ਅਸੀਂ ਤੋਰਦੇ ਵੀ ਨਹੀਂ ਇਹਨਾਂ ਨੂੰ ਬਈ, ਕੰਮ ਕਰਾ ਕੇ ਤੋਰ। ਬਾਬਿਓ, ਤੇ ਕਹਿੰਦੇ ਆਪਾਂ ਦੁਬਾਰੇ ਕਲੀ ਲਿਆਉਣੀ ਪੈ ਗਈ 10 ਕਿੱਲੋ, ਠੀਕ ਆ। ਤੇ ਤੁਹਾਨੂੰ ਹੁਣ ਕੋਠਾ ਆਪਾਂ ਦੂਰੋਂ ਦਿਖਾਵਾਂਗੇ ਮੋਟਰਸਾਈਕਲ ਤੇ ਜਾਂਦੇ ਹੋਏ ਕਿਵੇਂ ਦਾ ਲੱਗਦਾ। ਤੇ ਆਪਣੇ ਨਾਲ ਸਾਹਿਬ ਬੈਠਿਆ, ਤੇ ਇਹਨਾਂ ਦੇ ਵੀ ਆਪਾਂ ਹੁਣ ਕੋਠੇ ਤੇ ਕਰਕੇ ਆਉਣਾ ਰੰਗ। ਤੇ ਬਾਕੀ ਆਪਾਂ ਇੱਕ ਹੁਣ ਤੁਹਾਨੂੰ ਨਵਾਂ ਸਰਪ੍ਰਾਈਜ਼ ਦੇਣਾ, ਉਹ ਦੇਣਾ ਕੀ ਆ, ਕਲਮ ਤਾਂ ਦੇਖ ਹੀ ਲਈ। ਤੇ ਹੁਣ ਆਪਾਂ ਸਨ ਆਫ Dhaliwal ਲਿਖਣਾ ਤੇ YouTube channel ਦਾ ਨਾਮ ਲਿਖਣਾ, ਠੀਕ ਆ। ਤੇ ਆਪਣੇ ਮਿੰਨੀ ਵਲੌਗ ਨਾਲ ਜੁੜੇ ਰਹੋ, ਤੇ ਫਿਰ ਤੁਹਾਨੂੰ ਉੱਥੇ ਚੱਲ ਕੇ ਦਿਖਾਵਾਂਗੇ ਕੀ ਕੀ ਕਰਦੇ ਆ। ਤੇ ਆ ਜਾਓ ਫਿਰ। ਹਾਂਜੀ, ਲਓ ਵੀ ਮਿੱਤਰੋ, ਤੇ ਹੁਣ ਆਪਾਂ ਅੱਧਾ ਰੰਗ ਕਰਤਾ ਸੀ, ਦੁਬਾਰੇ ਕਲੀ ਫੇਰ ਲਿਆਂਦੀ ਆ, ਠੀਕ ਆ। 4 ਕੁ ਕਿਲੋ ਕਲੀ ਦੁਬਾਰੇ ਫੇਰ ਲਿਆਂਦੀ ਆ ਵੀ ਹੋਰ ਕਰ ਦਈਏ। ਤੇ ਲੱਗੇ ਪਏ ਆ ਮੁੰਡੇ। ਆਹ ਕੰਧ ਬਸ ਇੰਨੀ ਕਰੇਗੀ, ਉਹ ਵੀ ਆਹ ਮੁੰਡਾ ਕਹਿੰਦਾ ਵੀ ਮੈਂ ਪੌੜੀ ਤੇ ਕਰੂੰਗਾ ਰੰਗ, ਵੀ ਪੈੜ ਤੇ ਚੜ੍ਹ ਕੇ ਕਰੂੰਗਾ, ਕਹਿੰਦਾ ਊਂ ਤਾਂ ਹੁੰਦਾ ਨਹੀਂ। ਤੇ ਬਸ ਇੰਨਾ ਕੁ ਰਹਿ ਗਿਆ ਸੀ ਇਹ, ਬਾਕੀ ਆਪਾਂ ਇਧਰੋਂ ਕਰਤਾ। ਤੇ ਦੂਜੀ ਵੀ ਕੰਧ ਦਿਖਾਈ ਦਿੰਨੇ ਆ, ਉਹ ਵੀ ਆਪਣੀ ਹੋਈ ਪਈ ਆ। ਆ ਅੱਧੀ ਕੁ ਰਹਿ ਗਈ ਹਨਾ। ਤੇ ਬਾਕੀ ਆਪਾਂ ਤੁਹਾਨੂੰ ਪੰਜਾਬ ਦਿਖਾਉਣੇ ਆ। ਪੰਜਾਬ ਦੇਖੋ ਕਿੰਨਾ ਸੋਹਣਾ ਲੱਗਦਾ ਨਾ ਪੰਜਾਬ, ਠੀਕ ਆ। ਤੇ ਆਪਾਂ ਆਹ ਸਾਈਡ ਹੀ ਕਰਨੀ ਆ ਇਕੱਲੀ ਕੰਧ ਦੀ। ਤੇ ਇਧਰੋਂ ਫਰੰਟ ਦੇਖ ਲਾਂਗੇ, ਜੇ ਆਪਾਂ ਕਰਨਾ ਹੋਇਆ ਫਰੰਟ ਕਰ ਦਾਂਗੇ, ਨਹੀਂ ਰਹਿਣ ਦਾਂਗੇ। ਤੇ ਕੋਠਾ ਚੈੱਕ ਕਰੋ ਯਾਰ ਦੂਰੋਂ, ਕਿਉਂ ਮਾਰਦਾ ਨਾ ਲੈ ਕੋਰਾਂ। ਇਹਦਾ ਪਹਿਲਾ ਕੋਟ ਹੀ ਕੀਤਾ ਤੇ ਦੂਜਾ ਕੋਟ ਤਾਂ ਇਹ ਕਰਨਾ। ਬਾਕੀ ਤੁਹਾਨੂੰ ਹੁਣ ਕੋਲ ਚੱਲ ਕੇ ਦਿਖਾਉਣੇ ਆ। ਆਜੋ।
ਲਓ, ਚੈੱਕ ਕਰੋ ਯਾਰ। ਹਾਂ, ਲੱਗਦਾ ਦੂਰ ਜੋ ਪੀਓਪੀ ਕਰੀ ਹੁੰਦੀ ਆ, ਪਰ ਮਾਰੀ ਕਲੀ ਆ ਆਪਾਂ ਤਾਜ ਮਹਿਲ ਵਾਲੀ। ਤੇ ਉਹ ਬੈਠੇ ਦੋ ਮੁੰਡੇ। ਉਹ ਫਿਰ ਬਾਬਿਓ, ਕਹਿੰਦੇ ਸਨ ਆਫ ਧਾਲੀ ਆਪਾਂ ਥੋੜਾ ਕੁ ਲਿਖਿਆ, ਠੀਕ ਆ, ਕਿਉਂਕਿ ਇਹ ਕਲੀ ਥੋੜੀ ਗਿੱਲੀ ਜਿਹੀ ਕਰਕੇ ਤਾਂ ਕਰਕੇ। ਤੇ ਹੁਣ ਆਪਾਂ ਆਪਦੇ ਸਮਾਨ ਸਮੂਨ ਲੈ ਕੇ ਕਹਿੰਦੇ ਆ ਚੋਬਰ ਕੇ ਖੇਤ ਆਣਾ ਸਹਿਜ ਕੇ, ਠੀਕ ਆ। ਤੇ ਆਜੋ ਫਿਰ ਮਿਲਦੇ ਆ ਉੱਥੇ, ਕਹਿੰਦੇ ਠੰਡਾ ਠੰਡਾ ਪਿਆਉਂਗਾ, ਠੀਕ ਆ। ਤੇ ਆਪਣੀ ਵੀਡੀਓ ਨਾਲ ਜੁੜੇ ਰਹੋ, ਆਜੋ। ਲੋ ਬਾਬਿਓ, ਮਾਰਨਿੰਗ ਟਾਈਮ ਹੋ ਗਿਆ ਸੀ ਤੇ ਬਲੌਗ ਦਾ ਅੱਜ ਆਪਾਂ ਐਂਡ ਕਰਨ ਲੱਗੇ ਆ, ਠੀਕ ਆ। ਕੱਲ ਆਪਣਾ ਕੱਲਾ ਮੋਨੇ ਕੇ ਲਿਖਿਆ ਸੀ, ਮਹਿੰਦਰ ਮੋਨੇ ਕੇ ਰਹਿ ਗਿਆ ਸੀ ਤੇ ਉਹ ਅੱਜ ਆਪਾਂ ਪੂਰਾ ਕਰਤਾ। ਕੱਲ ਰੀਲ ਤੁਸੀਂ ਦੇਖ ਹੀ ਲਈ ਹੋਊਗੀ ਆਪਣੀ ਇੰਸਟਾਗ੍ਰਾਮ, ਫੇਸਬੁੱਕ ਤੇ YouTube channel ਤੇ, ਠੀਕ ਆ। ਸਾਰੇ ਵੀਰਾਂ ਨੇ ਬਹੁਤ ਪਿਆਰ ਦਿੱਤਾ ਤੇ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਆ। ਤੇ ਆਪਾਂ ਵੱਢਣਾ ਝੋਨਾ, ਠੀਕ ਆ, ਅੱਜ ਵੱਢਾਂਗੇ ਝੋਨਾ। ਤੇ ਬਾਕੀ ਆਪਣੇ ਵਲੌਗ, ਮਿਨੀ ਵਲੌਗ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਕਰਦਿਆ ਕਰੋ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਕਿੱਦਾਂ ਲੱਗਿਆ, ਠੀਕ ਆ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ, ਧੰਨਵਾਦ।